ਹਾਂ, ਹਾਂ, ਕਿੰਨਾ ਕਰ ਦੋ ਫਿਰ?
ਹਾਂਜੀ।
ਕਿੰਨੀ ਕਿੰਨੀ ਵਿੱਥ ਤੇ ਕਰਦੇ ਆ?
ਇਹ 9 ਮੀਟਰ ਦੇ।
9 ਮੀਟਰ ਦੇ?
ਹਾਂਜੀ, ਹਾਂਜੀ।
ਅੱਛਾ, 9 ਮੀਟਰ ਦੇ?
ਹਾਂਜੀ।
ਅੱਛਾ, ਇਹ ਮੈਨੂੰ ਦਿਖਾ, ਆ ਕਿੱਥੇ ਆ ਤੇਰਾ? ਆ ਕਿੱਥੇ?
ਆ ਤੇ ਹੋਰ ਸਹੀ ਆ ਤੇ।
ਹਾਂ, ਇਹ ਤਾਂ ਪੂਰੇ ਪੂਰੇ ਇੰਨਾ ਇੰਨਾ ਲਾਉਣਾ?
ਹਾਂਜੀ, ਹਾਂਜੀ।
ਹੈਂ? ਇਹ ਤੋਂ ਜ਼ਿਆਦਾ ਨਹੀਂ ਕਰਨਾ?
ਠੀਕ, ਠੀਕ।
ਹੈਂ?
ਠੀਕ ਹੈ ਸਰ।
ਇਹ ਤੂੰ ਪੂਰਾ ਕਰਨਾ, ਖਰਾਬ ਨਾ ਹੋ ਜਾਏ ਤੇਰਾ।
ਹਾਂਜੀ, ਹਾਂਜੀ, ਠੀਕ।
ਹੈਂ?
ਠੀਕ ਹੈ।
ਹਾਂ, ਉਹ ਕਿੱਥੇ ਆ? ਉਹਨੂੰ ਕਹਿੰਦੇ ਦਿਖਾਵੇ ਆ ਜਰਾ, ਕੰਪਨੀ ਕਿਹੜੀ ਹੈ?
ਉਹ ਟੈਂਪੂ ਜਿਹਾ ਲੈ ਆਂਦਾ ਇੱਥੇ ਮਾੜਾ ਜਿਹਾ।
ਸਰਪੰਚ, ਕੀ ਹਾਲ ਜੀ? ਇਹ ਤੁਹਾਡੇ ਵਾਸਤੇ ਸੜਕ ਠੀਕ ਕਰਾ ਦਿਆਂ।
ਬਹੁਤ ਵਧੀਆ।
ਮੈਂ ਕਿਹਾ, ਹਾਂ, ਹਾਂ, ਠੀਕ ਹੈ, ਠੀਕ ਹੈ, ਵਧੀਆ। ਕਿੱਦਾਂ ਪਰਿਵਾਰ ਠੀਕ ਹੈ? ਚੜ੍ਹਦੀ ਕਲਾ, ਬੱਚੇ ਬੱਚੇ ਠੀਕ ਹੈ?
ਇੱਕ ਨਾ ਉਹ ਦਖਲ ਜਿਹੇ ਦਾ ਮਸਲਾ ਸੀ ਉਹ।
ਦੇਖੋ ਕਿੱਦਾਂ ਪੁੱਟਦਾ। ਹਾਂ। ਉਹ ਤੁਹਾਡਾ ਇੰਚਾਰਜ ਕੌਣ ਹੈ? ਇੰਚਾਰਜ ਕੌਣ ਹੈ ਤੁਹਾਡਾ? ਕਿੰਨਾ?
ਗਿੱਲ ਪਾ ਪਾ ਕੇ।
ਕਿੱਥੇ ਮਾਰਨਾ ਸੀ?
ਛੇਕ ਵੱਜਾ।
ਆ ਦਿਖਾ ਮੈਨੂੰ ਕਿਹੜੀ ਕੰਪਨੀ ਦੇ। ਆ ਫੋਟੋ ਲਾ। ਸਤਿ ਸ਼੍ਰੀ ਅਕਾਲ। ਓਏ, ਸਹੀ ਕੰਪਨੀ ਆ?
ਮੈਂ ਤਾਂ ਵਧੀਆ ਜੀ, ਇਹ।
ਟੈਂਡਰ ਦੇ ਵਿੱਚ ਇਹੋ ਹੀ?
ਹਾਂਜੀ, ਹਾਂਜੀ। ਸਾਈਡਾਂ ਤੇ ਵੀ ਐਜ ਲਾਈਨ ਤੇ ਸੈਂਟਰ 'ਚ ਇਹੋ ਚੱਲਣ ਡਈ ਜੀ।
ਨਾ, ਨਾ, ਤੂੰ ਵੇਖ ਲਾ, ਜੇ ਟੈਂਡਰ ਵਿੱਚ ਆ ਨਾ ਹੋਈ ਤਾਂ ਮੈਂ ਤੇਰੇ ਕੋਲ ਦੁਬਾਰਾ ਲਾਉਣੀ।
ਸੈਂਟਰ 'ਚ ਇਹੋ ਹੀ ਹੋਊਗੀ ਜੀ, ਮੇਰੀ ਜ਼ਿੰਮੇਵਾਰੀ ਹੈ।
ਹਾਂ।
ਇਹੋ ਹੀ ਚੀਜ਼ ਹੈ ਸਰ।
ਅੱਛਾ। ਅੱਛਾ, ਅੱਛਾ, ਅੱਛਾ। ਵਾਹ, ਆ ਥੱਲੇ ਕੀ ਪਾਉਂਦੇ, ਮਸਾਲਾ ਪਾਉਂਦੇ?
ਇਹ ਸਾਰੇ ਐਪੋਕਸੀ ਦੀ ਕੈਮੀਕਲ ਹੁੰਦਾ ਇੱਕ।
ਹਾਂ।
ਇਹਦੇ ਨਾਲ ਇਹਨੂੰ ਪਕੜ ਵੱਜਦੀ, ਮੁੜ ਕੇ ਲਾਹਦੀ ਨਹੀਂ, ਜੋ ਮਰਜ਼ੀ ਲੰਘਦਾ ਜਾਵੇ ਇਹਦੇ ਉੱਪਰ ਦੀ।
ਅੱਛਾ, ਤੇ ਟੁੱਟਦੀ ਵੀ ਨਹੀਂ?
ਨਹੀਂ ਟੁੱਟਦੀ ਨਹੀਂ, ਜੋ ਮਰਜ਼ੀ ਟਰੱਕ ਲੰਘੇ, ਜੋ ਮਰਜ਼ੀ ਲੰਘੇ।
ਅੱਛਾ।
ਹਾਂਜੀ।
ਅੱਛਾ, ਅੱਛਾ, ਅੱਛਾ। ਲਾ, ਲਾ ਓਏ, ਲਾ ਮੁੰਡਿਆ, ਲਾ, ਲਾ, ਲਾ। ਲਾ।
ਬਸ ਇੰਨੇ ਨਾਲ ਹੋ ਗਿਆ? ਅੱਛਾ, ਬਸ ਕੰਪਨੀ ਚੈੱਕ ਕਰ ਲਈ?
ਸਰ, ਇਹੋ ਚੀਜ਼ ਹੈ ਜੀ ਕੰਪਨੀ ਦੀ।
ਹਾਂ, ਕੰਪਨੀ ਜੇ ਹੋਰ ਹੋਈ ਮੈਂ ਟੈਂਡਰ ਚੈੱਕ ਕਰ ਲੈਣਾ ਅੱਜ ਹੀ।
ਸਰ, ਜੋ ਕੋਈ ਗੱਲ ਨਹੀਂ ਸਰ।
ਹਾਂ, ਮੈਂ ਦੁਬਾਰਾ ਲਾਉਣੀ ਆ ਫਿਰ ਸਾਰੀ।
ਕੋਈ ਗੱਲ ਨਹੀਂ ਸਰ।
ਠੀਕ ਹੈ ਨਾ? ਹਾਂ, ਹਾਂ, ਠੀਕ।
ਉਹ ਸਾਹਿਬ ਨੇ ਫੋਟੋ ਸਰ ਨਾਲ ਖਿੱਚ ਲਈ।
ਇਹ ਕਿੱਥੋਂ ਤੱਕ? ਨਾ, ਨਾ, ਕੋਈ ਨਹੀਂ, ਕੋਈ ਨਹੀਂ।
ਧੰਨਵਾਦ ਜੀ, ਆਪ ਵਾਲੀ ਸਰਕਾਰ ਸਾਡੇ ਕੋਲ ਆਈ ਆ।
ਨਾ, ਨਾ, ਕੋਈ ਨਹੀਂ। ਇਹ ਤੇ ਇਹ ਸੜਕ ਤੋੜ ਹੀ ਕਰਦੇ, ਸਾਰੇ ਨਾਲੇ ਦੀਆਂ ਕਰਨੀਆਂ ਤੂੰ?
ਹਾਂਜੀ ਸਰ।
ਹਾਂ, ਮੈਂ ਦੂਜੇ ਵੀ ਉਹਨਾਂ ਨੂੰ ਕਿਹਾ, ਸਾਰੇ ਟੋਟਲ ਕਰ ਦੇਣੇ।
ਠੀਕ ਹੈ ਸਰ, ਠੀਕ ਹੈ।
ਹਾਂ।
ਠੀਕ ਹੈ।
ਠੀਕ ਹੈ, ਹਾਂ, ਹਾਂ। ਇਹ ਕਿੱਥੋਂ ਤੱਕ ਕਰ ਦੇਣੀ ਤੋੜ? ਉੱਥੋਂ ਲਸ਼ਕਰ ਨਗਰ?
14 ਕਿਲੋਮੀਟਰ ਆ, ਲੁਹਾਰਕਾ ਰੋਡ ਤੋਂ ਲੈ ਕੇ, ਨੁੱਕਰ ਤੋਂ ਲੈ ਕੇ 14 ਕਿਲੋਮੀਟਰ ਰੋਡ ਹੈ।
ਪਿੱਛੇ ਕਰ ਆਏ ਹੋ?
ਹਾਂਜੀ, ਸਾਰਾ ਕਰ ਆਏ।
ਸ਼ਹਿਰ ਵਾਲੇ ਪਾਸੇ?
ਹਾਂਜੀ, ਕਰ ਆਏ ਸਰ।
ਅੱਛਾ।
ਉਹ ਤਿੰਨੇ ਸਾਈਡਾਂ ਕੰਪਲੀਟ ਹੋ ਗਈਆਂ।
ਚਲੋ ਠੀਕ, ਠੀਕ। ਹਾਂਜੀ।
ਇੱਕ ਮਿੰਟ, ਇੱਕ ਮਿੰਟ। ਹਾਂਜੀ ਸਰ, ਅੱਜ
ਉਹ ਫੜਾ ਇੱਕ।
ਆ ਫੜੀ। ਲਓ ਸਰ।
ਇਹ ਜਿਹੜਾ ਨਾ
ਹਾਂਜੀ ਸਰ।
ਨਾਲੇ ਦੇ ਵਿੱਚ ਅਸੀਂ ਸਾਰੀਆਂ ਸੜਕਾਂ ਦੇ ਉੱਤੇ ਰੋਡ ਸੇਫਟੀ ਦਾ ਜਿਹੜਾ ਨਾ, ਕਿਉਂਕਿ ਧੁੰਦ ਪੈਂਦੀ ਆ, ਬੜਾ ਔਖਾ ਹੋ ਜਾਂਦਾ, ਗੱਡੀਆਂ ਦੇ ਐਕਸੀਡੈਂਟ ਹੋ ਜਾਂਦੇ ਆ, ਤੇ ਮੈਂ ਸਪੈਸ਼ਲ ਜਿਹੜਾ ਇਹਦਾ ਇੱਕ ਟੈਂਡਰ ਕਰਾਇਆ ਕਿ ਪੂਰੇ ਅਜਨਾਲੇ ਦੇ ਵਿੱਚ ਰੋਡ ਸੇਫਟੀ ਦਾ ਕੰਮ ਜਿਹੜਾ ਸੜਕਾਂ ਦਾ ਹੋਣ ਡਿਆ। ਸੜਕਾਂ ਤੇ ਬਣ ਗਈਆਂ, ਪਰ ਇਹਦੇ ਤੇ ਆਪਾਂ ਰੋਡ ਸੇਫਟੀ ਦੇ ਜਿਹੜੇ ਵਾਈਟ ਸਾਈਨ ਵੀ, ਤੇ ਆਹ ਜਿਹੜੀ ਲਾਈਟ ਆ, ਇਹ ਰਾਤ ਨੂੰ ਜਗਦੀ ਆ ਤੇ ਜੇ ਧੁੰਦ ਵੀ ਪਈ ਹੋਵੇ ਤੇ ਗੱਡੀਆਂ ਲੰਘਾਉਣੀਆਂ ਜਿਹੜੀਆਂ ਬਹੁਤ ਸੌਖੀਆਂ ਹੋ ਜਾਂਦੀਆਂ। ਇਹ ਦੋਵੇਂ ਪਾਸੇ ਆਪਾਂ ਲਾ ਰਹੇ ਤੇ ਵਿੱਚ ਵੀ ਲਾ ਰਹੇ ਹਾਂ। ਕੋਈ ਰਾਤ ਨੂੰ ਪ੍ਰੋਬਲਮ ਨਹੀਂ ਆਊਗੀ। ਸਹਿਜ ਸਹਿਜੇ ਗੱਡੀਆਂ, ਤੁਹਾਨੂੰ ਪਤਾ ਜਦੋਂ ਧੁੰਦ ਪੈ ਜਾਂਦੀ ਹੈ, ਬਹੁਤ ਐਕਸੀਡੈਂਟ ਹੁੰਦੇ ਆ, ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਗੱਡੀ ਅਗਾੜੀਓਂ ਆ ਗਈ ਕਿ ਨਹੀਂ ਆ ਗਈ। ਇਹ ਚੀਜ਼ ਜਿਹੜੀ ਬਹੁਤ ਜ਼ਰੂਰੀ ਹੈ। ਪਹਿਲਾਂ ਕਿਸੇ ਨੇ ਰੋਡ ਸੇਫਟੀ ਦਾ ਕਰਾਇਆ ਨਹੀਂਗਾ। ਸੋ ਮੈਂ ਹੁਣੇ ਪੂਰੇ ਅਜਨਾਲੇ ਤਹਿਸੀਲ ਦੇ ਵਿੱਚ ਜਿੰਨੀਆਂ ਵੀ ਸੜਕਾਂ ਬਣਨਗੀਆਂ, ਉਹਨਾਂ ਦੇ ਉੱਤੇ ਰੋਡ ਸੇਫਟੀ ਦਾ ਕੰਮ ਜਿਹੜਾ ਇਹ ਪਹਿਲ ਦੇ ਆਧਾਰ ਤੇ ਜਿਹੜਾ ਹੋਊਗਾ।
ਕਿੰਨਾ ਖਰਚਾ ਕੀ ਆਏਗਾ ਜੀ ਇਸ ਤੇ?
ਨਹੀਂ, ਇਹਦੇ ਤੇ ਮਤਲਬ ਜਿਹੜਾ ਪੂਰਾ ਸਬ ਡਿਵੀਜ਼ਨ ਦਾ ਮਤਲਬ 3-4 ਕਰੋੜ ਰੁਪਏ ਦਾ, 4 ਕਰੋੜ ਦਾ ਸ਼ਾਇਦ ਐਸਟੀਮੇਟ ਆ। ਉਹ ਸੜਕਾਂ ਬਣੀ ਜਾਂਦੀਆਂ, ਨਾਲ ਨਾਲ ਪਾਈ ਜਾਂਦੀਆਂ, 4 ਕਰੋੜ ਦਾ ਕੰਮ ਹੁੰਦਾ, ਪਰ ਇਹਦੇ ਨਾਲ ਐਕਸੀਡੈਂਟ ਬਚ ਜਾਂਦੇ, ਬਹੁਤ ਜਾਨਾਂ ਬਚ ਜਾਂਦੀਆਂ, ਬਹੁਤ ਲੋਕ ਜ਼ਖਮੀ ਹੋਣੋਂ ਬਚ ਜਾਂਦੇ ਆ। ਸੋ ਪੈਸੇ ਦੀ ਨਹੀਂ ਕੋਈ ਗੱਲ, ਗੱਲ ਤੇ ਹੈ ਕਿ ਲੋਕਾਂ ਦੀ ਜਾਨ ਜਿਹੜੀ ਉਹ ਕਿੱਦਾਂ ਬਚਾਉਣੀ ਆ, ਸਹੀ ਡਰਾਈਵਿੰਗ ਜਿਹੜੀ ਐਕਸੀਡੈਂਟ ਨਾ ਹੋਣ, ਉਹਦੇ ਵਾਸਤੇ ਮੈਂ ਇਹ ਲੱਗਾ ਪ੍ਰਬੰਧ ਕਰਨ। ਸੋ ਇਹ ਮੈਂ ਤੁਹਾਨੂੰ ਦਿਖਾਉਣਾ ਵੀ ਅਸੀਂ ਰੋਡ ਸੇਫਟੀ ਦਾ ਕੰਮ ਪਹਿਲਾਂ ਤੁਸੀਂ ਦੇਖਿਆ ਨਹੀਂ ਹੋਣਾ ਕਦੀ ਅਜਨਾਲੇ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕਦੀ ਨਹੀਂ ਹੋਇਆ। ਇਹ ਕੰਮ ਆਪਾਂ ਕਰਦੇ, ਠੀਕ ਹੈ। ਹਾਂ, ਵਧੀਆ ਕਰਦੇ।
ਓਕੇ ਸਰ।
ਠੀਕ ਹੈ, ਹਾਂ, ਠੀਕ, ਓਕੇ।